Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹਰ ਸਿਸਟਮ 'ਚ ਫੇਲ ਹੋ ਗਿਆ ਪੰਜਾਬ। ਮੁੱਖ ਮੰਤਰੀ ਪੂਰੇ ਮੁਕੰਮਲ ਤਰੀਕੇ ਦੇ ਨਾਲ ਫੇਲ ਹੋ ਗਏ ਨੇ। ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ, ਇਹ ਵਾਕਿਆ ਹੀ ਕਦੇ ਪਚੱਤਰ ਸਾਲ ਪਹਿਲਾਂ ਨਹੀਂ ਸੀ। ਅੱਜ ਐਸੇ ਹਾਲਾਤ ਪੰਜਾਬ ਦੇ ਬਣਾਤੇ, ਤੁਹਾਨੂੰ ਪਤਾ ਹੈ ਇਸ ਪ੍ਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਬਣੇ। ਮੈਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਉਹ ਆਮ ਆਦਮੀ ਪਾਰਟੀ ਤੋਂ ਪਰੇਸ਼ਾਨ ਪਰੇਸ਼ਾਨ ਆ ਚੁੱਕਿਆ ਹੈ ਔਰ ਉਹਨਾਂ ਦਾ ਪੂਰਨ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅੱਗੇ ਲੈ ਕੇ ਜਾ ਸਕਦੀ। ਹਰ ਸਿਸਟਮ 'ਚ ਫੇਲ ਹੋ ਗਿਆ ਪੰਜਾਬ। ਮੁੱਖ ਮੰਤਰੀ ਪੂਰੇ ਮੁਕੰਮਲ ਤਰੀਕੇ ਦੇ ਨਾਲ ਫੇਲ ਹੋ ਗਏ ਨੇ। ਸੋ ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦਕ ਜਿਹੜਾ ਸਾਡਾ ਢਾਂਚਾ ਹੈਗਾ, ਆਰਗੇਨਾਈਜੇਸ਼ਨ, ਇਹਨੂੰ ਆਪ ਦੇ ਵਿੱਚ ਇਕਜੁੱਟਤਾ ਕਰਦੇ ਹੋਏ, ਸਮੇਂ-ਸਮੇਂ ਸਿਰ ਉਹਨਾਂ ਨਾਲ ਵਾਰਤਾਲਾਪ ਕਰਦੇ ਹੋਏ, ਅਸੀਂ ਮਨੀਸ਼ ਸਿਸੋਡੀਆ ਜੀ ਨੂੰ ਇੰਚਾਰਜ ਲਾਇਆ ਹੈ ਜਾਂ ਮਿਸਟਰ ਜੈਨ ਨੂੰ ਲਾਇਆ ਹੈ, ਕਿਉਂਕਿ ਸਾਡੀਆਂ ਪਾਰਟੀਆਂ ਵੀ ਇੰਚਾਰਜਸ ਲਾਉਂਦੀਆਂ। ਉਹ ਜਿਹੜੇ ਪੂਰਵ ਮੁੱਖ ਮੰਤਰੀ ਹੁੰਦੇ ਆ ਜਾਂ ਸਟੇਟਾਂ ਦੇ ਆਪਦੇ ਵੱਖ-ਵੱਖ ਸਟੇਟਾਂ ਤੋਂ ਵੱਡੇ ਆਗੂ ਹੁੰਦੇ ਆ, ਉਹਨੂੰ ਲਾਉਂਦੇ। ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਕਿਸੇ ਨੂੰ ਵੀ ਲਾਉਣ, ਮੈਨੂੰ ਤਾਂ ਖਾਸ ਕਰਕੇ। ਦੂਸਰੀ ਗੱਲ, ਜਿਹੜਾ ਪਚੱਤਰ ਸਾਲਾਂ 'ਚ ਨਹੀਂ ਹੋਇਆ ਉਹ ਹੁਣ ਹੋਏਗਾ, ਰਾਕਟ ਦੀ ਸਪੀਡ ਵਾਂਗ ਕੰਮ ਹੋਣਗੇ। ਇਹਦੇ ਤੇ ਮੈਨੂੰ ਉਹਨਾਂ ਦੀ ਗੱਲ ਤੇ ਸ਼ੰਕਾ ਤੇ ਸ਼ੱਕ ਨਜ਼ਰ ਲੱਗ ਆਉਂਦਾ ਹੈ, ਕਿਉਂਕਿ ਜਿਹੜਾ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ, ਇਹ ਵਾਕਿਆ ਹੀ ਕਦੇ ਪਚੱਤਰ ਸਾਲ ਪਹਿਲਾਂ ਨਹੀਂ ਸੀ। ਅੱਜ ਐਸੇ ਹਾਲਾਤ ਪੰਜਾਬ ਦੇ ਬਣਾਤੇ, ਤੁਹਾਨੂੰ ਪਤਾ ਹੈ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਬਜਟ ਦੇ ਵਿੱਚ ਚਾਰਾਂ ਸਾਲਾਂ ਦੇ ਵਿੱਚ ਲੈ ਲਿਆ ਹੈ। ਔਰ ਕਾਂਗਰਸ ਪਾਰਟੀ ਪਿਛਲੇ ਪੰਜ ਸਾਲ ਸਭ ਤੋਂ, ਮੈਂ ਸਮਝਦਾ ਕਿ ਜਿਨ੍ਹਾਂ ਤੁਹਾਡੇ ਇੱਥੇ ਇਲਾਕੇ ਦੇ ਜਿਹੜੇ ਪੁਰਾਣੇ ਐਮਐਲਏ ਸੀ, ਜਿਨ੍ਹਾਂ ਨੂੰ ਪੀਪਾ ਮੰਤਰੀ ਕਿਹਾ ਜਾਂਦਾ ਸੀ, ਉਹ ਵੀ ਪਚੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਕੇ ਗਿਆ ਸੀ। ਲੇਕਿਨ ਇਹਨਾਂ ਨੇ ਸਾਰੀਆਂ ਹੱਦਾਂ ਬੰਨਾਂ ਪਾਰ ਕਰਤੀਆਂ ਔਰ ਇਹ ਕਰਜ਼ਾ ਤਕਰੀਬਨ ਹੁਣ ਚਾਰ ਲੱਖ ਕਰੋੜ ਤੋਂ ਵੱਧ ਗਿਆ। ਔਰ ਅਗਰ ਇਸੇ ਤਰ੍ਹਾਂ ਹੀ ਫਿਗਰ ਇਹਨਾਂ ਨੇ ਹਜੇ ਤਾਂ ਹਜ਼ਾਰ ਰੁਪਿਆ ਔਰਤਾਂ ਨੂੰ ਦੇਣਾ ਹੈ, ਪੱਚੀ ਸੌ ਰੁਪਇਆ ਪੈਨਸ਼ਨ ਦੇਣੀ ਹੈ ਔਰ ਕੋਈ ਨਵੀਂ ਚੀਜ਼ ਹਜੇ ਪੰਜਾਬ ਦੇ ਵਿੱਚ ਬਣੀ ਨਹੀਂ। ਸੋ ਅਗਰ ਕੋਈ ਚੀਜ਼ ਬਣਾਉਣੀ ਪਈ ਤਾਂ ਜਾਂ ਵਾਅਦੇ ਪੂਰੇ ਕਰਨੇ ਪਏ ਤਾਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਔਰਤਾਂ ਦੇ ਵਾਸਤੇ ਚਾਹੀਦਾ ਸਾਲਾਨਾ, ਜੇ ਤੁਸੀਂ ਉਹਨਾਂ ਨੂੰ ਦੇਣਾ ਹੈ ਤਾਂ। ਸੋ ਮੈਨੂੰ ਲੱਗਦਾ ਪੰਜਾਬ ਤੇ ਕਰਜ਼ਾ ਹੀ ਤਕਰੀਬਨ ਪੰਜ ਲੱਖ ਕਰੋੜ ਤੋਂ ਸਾਢੇ ਪੰਜ ਲੱਖ ਕਰੋੜ ਹੋ ਜਾਣਾ ਹੈ, ਜਿਹਦੇ ਨਾਲ ਕੀ ਹੋਊਗਾ ਕਿ ਜਿੰਨਾ ਸਾਡੀ ਆਮਦਨ ਹੋਏਗੀ ਓਨਾ ਪੰਜਾਬ ਦਾ ਖਰਚਾ ਹੋ ਜਾਏਗਾ। ਨਾ ਤਾਂ ਅਸੀਂ ਨੌਕਰੀ ਦੇ ਪਾਵਾਂਗੇ, ਨਾ ਅਸੀਂ ਟਿਊਬਲਾਈਟ ਮੁਰੰਮਤ ਕਰ ਪਾਵਾਂਗੇ, ਨਾ ਕੋਈ ਸੜਕ ਬਣਾ ਪਾਵਾਂਗੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਣ ਵਾਲੇ ਪੰਜਾਬ ਦਾ ਕੀ ਹੋਏਗਾ, ਇਹ ਰੱਬ ਜਾਣਦਾ।